ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ Giani Harpreet Singh ਹੋਰਾਂ ਦਾ ਹੁਣ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਬਾਰੇ ਵੱਡਾ ਬਿਆਨ ਸਾਹਮਣੇ ਆਇਆ। ਜਦੋਂ ਜਥੇਦਾਰ ਨੂੰ ਇਹ ਗੱਲ ਪੁੱਛੀ ਗਈ ਕਿ ਤੁਸੀਂ ਉਹਨਾਂ ਨੂੰ ਜਥੇਦਾਰ ਮੰਨਦੇ ਹੋ, ਤਾਂ ਉਹਨਾਂ ਨੇ ਕੀ ਕੁਝ ਕਿਹਾ, ਇਹ ਵੀ ਤੁਹਾਨੂੰ ਦੱਸਾਂਗੇ। ਤੇ ਨਾਲ ਹੀ bikram ਸਿੰਘ majithia ਦੇ ਬਾਰੇ ਜਦੋਂ ਪੱਤਰਕਾਰਾਂ ਦੇ ਵੱਲੋਂ Giani Harpreet Singh ਹੋਰਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕੀ ਕੁਝ ਕਿਹਾ, ਕਿਉਂਕਿ ਜਿਸ ਤਰ੍ਹਾਂ Giani Harpreet Singh 2 ਦਸੰਬਰ ਤੋਂ ਬਾਅਦ ਜਿਸ ਤਰ੍ਹਾਂ ਉਹਨਾਂ ਦੇ ਨਾਲ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਨਾਂ ਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ, ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਤਿੰਨ ਜਥੇਦਾਰ ਹਟਾਏ ਜਾਣ ਤੋਂ ਬਾਅਦ ਹੁਣ ਜਿਹੜੀ ਪੰਜਾਬ ਦੇ ਵਿੱਚ ਸਿੱਖ ਸਿਆਸਤ ਦੇ ਵਿੱਚ ਵੱਡਾ ਭੂਚਾਲ ਜਿਹੜਾ ਆਇਆ ਹੋਇਆ, ਉਸ ਦੇ ਉੱਤੇ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ। ਉੱਤੇ ਹੀ ਹੁਣ ਨਵੇਂ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਜਿੱਥੇ ਵੱਖੋ ਵੱਖ ਜਿਹੜੇ ਸਵਾਲ ਖੜੇ ਹੋ ਰਹੇ ਨੇ, ਉਸ ਦੇ ਹੀ ਮੱਦੇਨਜ਼ਰ ਅੱਜ ਪੱਤਰਕਾਰਾਂ ਦੇ ਵੱਲੋਂ ਜਦੋਂ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਬਾਰੇ ਜਦੋਂ Giani Harpreet Singh ਹੋਰਾਂ ਨੂੰ ਇਹ ਪੁੱਛਿਆ ਗਿਆ ਕਿ ਤੁਸੀਂ ਨਵੇਂ ਜਥੇਦਾਰ ਨੂੰ ਜਥੇਦਾਰ ਮੰਨਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਮੈਂ ਪੰਥ ਦੇ ਨਾਲ ਹਾਂ, ਜੇਕਰ ਪੰਥ ਮੰਨਦਾ ਤਾਂ ਮੈਂ ਮੰਨਦਾ, ਜੇ ਪੰਥ ਨਹੀਂ ਮੰਨਦਾ ਤਾਂ ਮੈਂ ਨਹੀਂ ਮੰਨਦਾ। ਤੇ ਇਸ ਦੇ ਨਾਲ ਹੀ bikram ਸਿੰਘ majithia ਦੇ ਉੱਤੇ ਵੀ ਉਹਨਾਂ ਦੇ ਵੱਲੋਂ ਜੋ ਕੁਝ ਉਹਨਾਂ ਦੇ ਵੱਲੋਂ ਐਕਸ਼ਨ ਲਿਆ ਗਿਆ, bikram ਸਿੰਘ majithia ਦੇ ਵੱਲੋਂ ਬਗਾਵਤ ਕੀਤੀ ਗਈ, ਉਹਦੇ ਬਾਬਤ ਵੀ ਜਵਾਬ ਦਿੱਤਾ, ਜਿੱਥੇ ਨਾਲ ਹੀ ਉਹਨਾਂ ਨੇ 10 ਉਹਨਾਂ ਅਕਾਲੀ ਦਲ ਦੇ ਲੀਡਰਾਂ ਦੀ ਗੱਲ ਕੀਤੀ ਹੈ ਜਿਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਉਹ ਇਹ ਗੱਲ ਕਹਿ ਰਹੇ ਨੇ ਕਿ ਇਹਨਾਂ ਦੇ ਕਰਕੇ ਹੀ ਸਾਰੀ ਜਿਹੜੀ ਗੇਮ ਹੈ ਉਹ ਵਿਗੜ ਰਹੀ ਹੈ। ਉਸ ਦੇ ਬਾਬਤ ਹੋਰ ਕੀ ਕੁਝ ਕਿਹਾ Giani Harpreet Singh ਹੋਰਾਂ ਨੇ ਇਸ ਮਸਲੇ ਨੂੰ ਲੈ ਕੇ, ਆਓ ਤੁਸੀਂ ਪਹਿਲਾਂ ਉਹ ਸੁਣੋ।
ਕਿਉਂਕਿ ਸਭ ਨੇ ਮਹਿਸੂਸ ਕੀਤਾ ਹੈ ਕਿ ਸਿੱਖ ਸਿਆਸਤ ਜਿਹੜੀ ਮਾਨਵਵਾਦੀ ਹੈ, ਮਨੁੱਖਤਾ ਦੇ ਭਲੇ ਦੀ ਸਿਆਸਤ ਹੈ, ਇਹਦੇ ਵਿੱਚ ਉਭਾਰ ਜਿਹੜਾ ਉਹ ਹੋਣਾ ਚਾਹੀਦਾ ਹੈ।
ਕੱਲ ਦੀ ਗੱਲ ਕੀਤੀ ਜਾਵੇ, ਬੀਤੇ ਦਿਨ ਕੱਲ Giani ਹਰਨਾਮ ਸਿੰਘ ਵੱਲੋਂ ਜਿਹੜਾ ਇੱਕ ਵੱਡਾ ਇਕੱਠਾ ਜਿਹੜਾ ਰੱਖਿਆ ਗਿਆ ਸੀ, ਉਹਦੇ ਵਿੱਚ 6 ਮਤੇ ਜਿਹੜੇ ਨੇ ਪਾਏ ਗਏ ਨੇ। ਉਹ 6 ਮਤਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਵੀ ਕੁਝ ਮਤੇ ਪਾਏ ਗਏ ਨੇ, ਕਿਉਂਕਿ ਹਰ ਸਮੇਂ ਜਿਹੜਾ ਹਰ ਰੋਜ਼ ਕੋਈ ਨਾ ਕੋਈ ਧਾਰਮਿਕ ਸ਼ਖਸੀਅਤਾਂ ਵੱਲੋਂ ਮਤੇ ਪਾਏ ਜਾ ਰਹੇ ਨੇ, ਲੋਕਾਂ ਵੱਲੋਂ ਮਤੇ ਪਾਏ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਜਿਵੇਂ 1984 ਦੇ ਵਿੱਚ ਉਸ ਵਕਤ ਦੀ ਹਕੂਮਤ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ ਤੇ ਦੁਨੀਆ ਭਰ ਦਾ ਸਿੱਖ ਜਿਹੜਾ ਉਹ ਕੁਰਲਾ ਉੱਠਿਆ ਸੀ। ਇਸ ਵਕਤ ਦੁਨੀਆ ਭਰ ਦਾ ਸਿੱਖ ਜਿਹੜਾ ਉਹ ਕੁਰਲਾ ਉੱਠਿਆ ਜਦੋਂ ਕੁਝ ਵਿਅਕਤੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਮਾਨ ਮਰਿਆਦਾਵਾਂ ਤੇ ਪੰਥਕ ਪਰੰਪਰਾਵਾਂ ਦਾ ਜਿਹੜਾ ਘਾਣ ਕਰ ਦਿੱਤਾ ਹੈ। ਤੇ ਇਹੋ ਜਿਹੀ ਸਥਿਤੀ ਦੇ ਵਿੱਚ ਸਿੱਖ ਸੰਸਥਾਵਾਂ ਦਾ ਉੱਠਣਾ, ਇਕੱਠੇ ਹੋਣਾ, ਮੀਟਿੰਗਾਂ ਕਰਨੀਆਂ, ਮਤੇ ਪਾਸ ਕਰਨੇ, ਇਹ ਸੁਭਾਵਿਕ ਹੈ। ਔਰ ਜਿਹੜਾ ਵੀ ਮਤਾ ਪੰਥਕ ਪਰੰਪਰਾਵਾਂ ਨੂੰ ਜਿਉਂਦਾ ਰੱਖਣ ਵਾਸਤੇ, ਸਿੱਖ ਪੋਲਿਟਿਕਸ ਦੇ ਉਭਾਰ ਲਈ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਉੱਚਾ ਚੁੱਕਣ ਵਾਸਤੇ ਕੀਤਾ ਜਾਂਦਾ ਹੈ, ਉਹਦਾ ਸਮਰਥਨ ਹੈ।
ਤੁਸੀਂ ਗੱਲ ਕੀਤੀ ਹੈ ਸਟੇਜ ਦੇ ਉੱਪਰ, ਕਹਿੰਦੇ 10 ਕੁ ਬੰਦੇ ਜਿਹੜਾ ਚੰਡੀਗੜ੍ਹ ਦੇ ਆਲੇ ਦੁਆਲੇ ਧੂਰੇ ਦੇ ਉੱਪਰ ਘੁੰਮਦੇ ਨੇ, ਉਹ 10 ਬੰਦਿਆਂ ਦਾ ਕੋਈ ਨਾਮ ਜ਼ਿਕਰ ਕਰ ਦਿਓ, ਮੈਨੂੰ ਲੱਗਦਾ ਵੀ ਸਾਰਿਆਂ ਨੂੰ ਪਤਾ ਲੱਗ ਜਾਊਗਾ।
ਉਹੀ 10 ਬੰਦੇ ਟੀਵੀ ਚੈਨਲਾਂ ਦੇ ਉੱਤੇ ਦਿਖਦੇ ਨੇ, ਰੋਜ਼ ਸ਼ਾਮ ਨੂੰ ਬੈਠਦੇ ਨੇ।
ਸਰ, ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੂੰ ਥਾਪ ਦਿੱਤੇ ਗਏ ਨੇ, ਤੁਸੀਂ ਉਹਨਾਂ ਨੂੰ ਜਥੇਦਾਰ ਮੰਨਦੇ ਹੋ ਇਸ ਟਾਈਮ? ਕਿਵੇਂ ਹੈ?
ਦੇਖੋ, ਅਸੀਂ ਪੰਥ ਨਾਲ ਹੈ ਜੀ,
ਨਹੀਂ, ਪੰਥ ਨਾਲ ਤਾਂ ਹੈਗੇ, ਬਟ
ਅੱਛਾ, ਇੱਕ ਹੋਰ,
ਪੰਥਕ ਭਾਵਨਾਵਾਂ,
ਉਹ
ਅੱਛਾ ਤੁਹਾਡੇ ਤੋਂ ਸਮਾਂ ਵੀ ਮੰਗਿਆ ਜੀ।
ਕਿਉਂਕਿ ਸਾਡੇ ਸਾਡੇ ਵਰਗੇ ਜਿਹੜੇ ਨਾਚੀਜ਼ ਹੈਗੇ, ਅਸੀਂ ਤਾਂ ਸਿਰਫ ਤੇ ਸਿਰਫ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਨ ਲਈ ਅਸੀਂ ਹੁਕਮਨਾਮਾ ਜਾਰੀ ਕੀਤਾ ਹੈ। ਪੰਥਕ ਭਾਵਨਾਵਾਂ ਦੀ ਤਰਜਮਾਨੀ ਹੀ ਕਰਦੇ ਹਾਂ। ਬਾਕੀ ਭਾਈ ਕੁਲਦੀਪ ਸਿੰਘ ਜਿਹੜੇ ਨੇ, ਸਾਡਾ ਉਹਨਾਂ ਨਾਲ ਕੋਈ ਨਿੱਜੀ ਵੈਰ ਵਿਰੋਧ ਨਹੀਂ ਹੈ। ਉਹ ਕਥਾਵਾਚਕ ਨੇ ਔਰ ਕਥਾਵਾਚਕ ਨਾਲ ਕਿਸੇ ਸਿੱਖ ਦਾ ਵੈਰ ਵਿਰੋਧ ਹੋ ਹੀ ਨਹੀਂ ਸਕਦਾ।
ਗੱਲ ਪੰਥ ਦੀ ਹੋਈ ਹੈ ਕਿ ਪੰਥਕ ਧਿਰ ਦੇ ਨਾਲ ਉਹਨਾਂ ਦੀ ਜਿਹੜੀ ਹੈ।
ਸਿੰਘ ਸਿੰਘ ਸਾਹਿਬ,
ਜਿਹੜੀ ਪੰਥਕ, ਜਿੱਧਰ ਪੰਥ ਹੈ ਉਧਰ harpreet singh।
Majithia ਸਾਹਿਬ ਜਿਹੜੇ ਹੁਣ ਕਿਤੇ ਨਾ ਕਿਤੇ ਸਾਹਮਣੇ ਆ ਗਏ, ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ ਸਟੇਜ ਸਾਂਝੀ ਕਰਨ, ਕਿਉਂਕਿ ਸਾਰੇ ਇਕੱਠੇ ਹੋ ਕੇ ਆ ਰਹੇ ਨੇ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ Majithia ਸਾਹਿਬ?
ਮੈਂ ਪਹਿਲਾਂ ਹੀ ਕਿਹਾ ਜੀ ਕਿ ਦੁਨੀਆ ਭਰ ਦਾ ਸਿੱਖ ਜਿਹੜਾ ਹੈ ਉਹ ਇਸ ਘਟਨਾਕ੍ਰਮ ਤੋਂ ਬਾਅਦ ਕੁਰਲਾ ਉੱਠਿਆ ਹੈ। ਹਰ ਇੱਕ ਦੀਆਂ ਭਾਵਨਾਵਾਂ ਜਿਹੜੀਆਂ ਉਹ ਆਹਤ ਹੋਈਆਂ। ਜੇ ਨਹੀਂ ਕੋਈ ਸਮਝ ਰਿਹਾ ਤੇ ਸਿਰਫ ਇਹ 8-10 ਬੰਦੇ ਨਹੀਂ ਸਮਝ ਰਹੇ ਕਿ ਪੰਥ ਕੁਰਲਾ ਰਿਹਾ ਹੈ, ਤੇ ਜਿਹਦੇ ਵੀ ਮਨ 'ਚ ਦਰਦ ਹੈ ਉਹ ਬੋਲ ਰਿਹਾ, ਚਾਹੇ ਉਹ ਬਿਕਰਮਜੀਤ ਸਿੰਘ ਜੀ Majithia ਤੇ ਚਾਹੇ ਕੋਈ ਹੋਰ ਹੈ।
ਤੁਹਾਨੂੰ ਦੱਸ ਦਈਏ ਕਿ 2 ਦਸੰਬਰ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਹੋਏ ਸੀ, ਉਸ ਦੇ ਵਿੱਚ 7 ਮੈਂਬਰੀ ਕਮੇਟੀ ਬਣਾਈ ਗਈ ਸੀ। 7 ਮੈਂਬਰੀ ਤੋਂ ਬਾਅਦ ਉਹ 5 ਮੈਂਬਰੀ ਕਮੇਟੀ ਰਹਿ ਚੁੱਕੀ ਸੀ, ਕਿਉਂਕਿ 2 ਮੈਂਬਰ ਸੀ ਜਿਹੜੇ ਅਸਤੀਫਾ ਦੇ ਗਏ ਸੀ। ਪਰ ਹੁਣ 5 ਮੈਂਬਰੀ ਕਮੇਟੀ ਦੇ ਵੱਲੋਂ ਵੀ 18 ਤਰੀਕ ਨੂੰ ਜਿਹੜੀ ਭਰਤੀ ਨੂੰ ਲੈ ਕੇ ਵੱਡੇ ਜਿਹੜਾ ਬਿਆਨ ਦਿੱਤਾ ਗਿਆ ਕਿ ਹੁਣ ਉਹ ਜਲਦ ਹੀ ਜਿਹੜੀ ਇਸ ਦੀ ਪ੍ਰਕਿਰਿਆ ਉਹ ਸ਼ੁਰੂ ਕਰਨਗੇ। ਇਸ ਦੇ ਬਾਬਤ ਉਹਨਾਂ ਦੇ ਵੱਲੋਂ ਇਸ ਨੂੰ ਲੈ ਕੇ ਜਿਹੜਾ ਹੋਰ ਅਪਡੇਟ ਉਹ ਵੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ Giani Harpreet Singh ਹੋਰਾਂ ਦੇ ਵੱਲੋਂ ਜਿਸ ਤਰ੍ਹਾਂ ਇਸ ਮੁਹਿੰਮ ਨੂੰ ਚਲਾਇਆ ਜਾ ਰਿਹਾ ਹੈ, ਕਿ ਉਹ ਕਾਮਯਾਬ ਹੋਣਗੇ ਜਾਂ ਫਿਰ ਨਹੀਂ, ਕਿਉਂਕਿ ਇਸ ਵਕਤ ਜੋ ਪੰਜਾਬ ਦੇ ਵਿੱਚ ਸਿੱਖ ਸਿਆਸਤ ਨੂੰ ਲੈ ਕੇ ਜੋ ਕੁਝ ਖਿੱਚੋਤਾਣ ਚੱਲ ਰਹੀ ਹੈ, ਉਸ ਦੇ ਮੱਦੇਨਜ਼ਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਿੱਥੇ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਦੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਜਾਂ ਫਿਰ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹ ਸਾਰਾ ਕੰਟਰੋਲ ਐਸਜੀਪੀਸੀ ਦਾ ਚਲਾ ਰਹੇ ਨੇ, ਜਾਂ ਫਿਰ ਇਹ ਕਹਿ ਲਈਏ ਕਿ ਉਹਨਾਂ ਦੇ ਇਸ਼ਾਰੇ ਦੇ ਉੱਤੇ ਹੀ ਇਹ ਸਾਰਾ ਘਟਨਾਕ੍ਰਮ ਹੈ ਜਿਹੜਾ ਉਹ ਹੋ ਰਿਹਾ ਹੈ। ਪਰ ਭਾਵੇਂ ਹਾਲੇ ਸੁਖਬੀਰ ਬਾਦਲ ਦਾ ਇਸ ਬਾਬਤ ਕੋਈ ਬਿਆਨ ਨਹੀਂ ਸਾਹਮਣੇ ਆਇਆ, ਭਾਵੇਂ ਉਹਨਾਂ ਦਾ ਜਿਹੜਾ ਮੋਢਾ ਜੋ ਦੇ ਉੱਤੇ ਸੱਟ ਲੱਗੀ ਹੋਈ ਹੈ ਬਾਂਹ ਦੇ ਉੱਤੇ, ਉਸਦੇ ਕਰਕੇ ਉਹ ਆਰਾਮ ਕਰ ਰਹੇ ਨੇ। ਉਹਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਸੀ। ਪਰ ਹੁਣ ਵੇਖਣਾ ਇੱਥੇ ਬੇਹੱਦ ਖਾਸ ਹੋਵੇਗਾ ਕਿ ਜਿਹੜੀ 17 ਤਰੀਕ ਨੂੰ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਗਰੁੱਪ ਦੀ ਜਿਹੜੀ ਪਾਰਲੀਮੈਂਟਰੀ ਬੋਰਡ ਤੇ ਚੋਣ ਅਬਜ਼ਰਵਰਾਂ ਦੀ ਜਿਹੜੀ ਮੀਟਿੰਗ ਹੋਣੀ ਹੈ, ਉਸ ਦੇ ਵਿੱਚ ਕੀ ਕੁਝ ਫੈਸਲਾ ਲਿਆ ਜਾਂਦਾ ਤੇ ਨਵੇਂ ਪ੍ਰਧਾਨ ਦੀ ਚੋਣ ਜਦੋਂ ਹੋਣੀ ਹੈ ਤਾਂ ਉਹਦੇ ਵਿੱਚ ਕੀ ਕੁਝ ਜਿਹੜੀ ਪ੍ਰਧਾਨ ਦੀ ਚੋਣ ਹੋਵੇਗੀ, ਕਿਉਂਕਿ ਲਗਾਤਾਰ ਗੱਲ ਤਾਂ ਇਹੀ ਕਹੀ ਜਾ ਰਹੀ ਹੈ ਕਿ ਪ੍ਰਧਾਨ ਦੀ ਚੋਣ ਦੇ ਵਿੱਚ ਸੁਖਬੀਰ ਬਾਦਲ ਹੀ ਪ੍ਰਧਾਨ ਬਣਨਗੇ। ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਸੀ, ਪਰ ਜਿਸ ਤਰ੍ਹਾਂ bikram ਸਿੰਘ majithia ਦੇ ਵੱਲੋਂ ਅਸਹਿਮਤੀ ਪ੍ਰਗਟ ਕੀਤੀ ਜਾਂਦੀ ਹੈ, ਜੋ ਕੁਝ ਪਿਛਲੇ ਦਿਨਾਂ ਦੇ ਫੈਸਲੇ ਹੋਏ ਸੀ ਉਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਵੱਡੇ ਸੰਕੇਤ ਦੇ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਕੌਣ ਪ੍ਰਧਾਨ ਹੋਵੇਗਾ, ਜਾਂ ਫਿਰ ਜਿਹੜੀ 5 ਮੈਂਬਰੀ ਕਮੇਟੀ ਭਰਤੀ ਸ਼ੁਰੂ ਕਰਨ ਜਾ ਰਹੀ ਹੈ, ਜਾਂ ਫਿਰ ਉਹਨਾਂ ਦੇ ਨਾਲ ਆ ਕੇ ਮਿਲ ਜਾਣਗੇ, ਕੀ ਕੁਝ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਸਭ ਤੋਂ ਜਿਹੜੀਆਂ ਨਜ਼ਰਾਂ ਨੇ ਟਿਕੀਆਂ ਹੋਈਆਂ ਨੇ 5 ਮੈਂਬਰੀ ਕਮੇਟੀ ਦੇ ਉੱਤੇ ਟਿਕੀਆਂ ਹੋਈਆਂ ਨੇ, ਕਿਉਂਕਿ ਜਿਹੜੀ ਪੰਜ ਮੈਂਬਰੀ ਕਮੇਟੀ ਨੇ 18 ਤਰੀਕ ਨੂੰ, 18 ਮਾਰਚ ਨੂੰ ਭਰਤੀ ਸ਼ੁਰੂ ਕਰਨੀ ਹੈ। ਉਸ ਤੋਂ ਬਾਅਦ ਜਦੋਂ ਭਰਤੀ ਹੋਣੀ ਹੈ ਤਾਂ 28 ਜਿਹੜੀ ਮਾਰਚ ਹੈ ਉਸ ਦਿਨ ਇਜਲਾਸ ਵੀ ਹੈ, ਜਿਹੜਾ ਬਜਟ ਇਜਲਾਸ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਸ ਨੂੰ ਲੈ ਕੇ ਜਿਸ ਤਰ੍ਹਾਂ ਹੁਣ ਬਿਆਨ ਦਿੱਤੇ ਗਏ ਨੇ, ਜਿਸ ਤਰ੍ਹਾਂ ਐਲਾਨ ਕੀਤਾ ਗਿਆ ਸੰਤ ਸਮਾਜ ਦੇ ਵੱਲੋਂ ਜਾਂ ਸਿੱਖ ਜਥੇਬੰਦੀਆਂ ਦੇ ਵੱਲੋਂ, ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਬਾਦਲ ਦਲ, ਐਸਜੀਪੀਸੀ ਤੇ ਨਵੇਂ ਜਥੇਦਾਰ ਦੇ ਲਈ ਵੱਡੀ ਮੁਸ਼ਕਲ ਖੜੀ ਹੋ ਸਕਦੀ ਹੈ। ਹੁਣ ਹੋਵੇਗਾ ਕੀ, ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣਾ ਹੋਵੇਗਾ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਸਿਆਸਤ ਦੇ ਵਿੱਚ ਵੱਡੀ ਹਲਚਲ ਵੇਖਣ ਨੂੰ ਮਿਲੇਗੀ, ਉੱਥੇ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਨਵਾਂ ਅਹਿਮ ਮੋੜ ਵੀ ਆ ਸਕਦਾ ਹੈ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ। ਧੰਨਵਾਦ।